ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਭਰਾਵਾਂ ਨੂੰ। ਠੀਕ ਠਾਕ ਸਾਰੇ? ਪਿੰਡ ਅਠਵਾਲ ਦੇ ਵਿੱਚ ਆ ਤੇ ਗਾਵਾਂ ਭਰਾ ਦੀਆਂ ਹੀ ਜਾਨਵਰ ਬੱਝੇ ਨੇ ਤੇ ਫਾਰਮ ਚਲੋ ਆਪਾਂ ਇੱਕ ਸ਼ੁਰੂਆਤ ਕੀਤੀ ਹੈ ਜੇ ਇਹਦੇ ਤੇ ਕਿ ਇੱਕ ਫਾਰਮ ਭਰਾ ਦਾ ਵਿਚਾਰੇ ਦਾ ਇਹ ਵੀ ਕੰਮ ਰੁਕਿਆ ਹੋਇਆ ਸੀ ਇੱਕ, ਸਮਝ ਲਓ ਕਿ ਮਤਲਬ ਖਰਾਬ ਬੜੀਆਂ ਕਰਨ ਡੀਆਂ, ਸਾਰੀਆਂ ਨੂੰ ਇੰਪੋਰਟਡ ਸੀਮਨ ਲੱਗਦੇ ਰਹੇ ਨੇ, ਖਰਚਾ ਬੜਾ ਆਇਆ। ਇਹ ਕਰਕੇ ਜ਼ਿਆਦਾਤਰ ਰਿਪੀਟਰ ਹੀ ਚੱਲਣ ਡੀਆਂ ਸੀ ਇਹਨਾਂ ਦੇ ਵਿੱਚੋਂ। ਤੇ ਅੱਜ ਅਜੇ ਆਪਣੀ ਸ਼ੁਰੂਆਤ ਆ ਤੇ ਇਹ ਜ਼ਰੂਰ ਆਪਾਂ ਜਿੱਦਣ ਇਹ ਗੱਭਣ ਕਰਾਂਗੇ ਗਾਈਆਂ, ਜਿੱਦਣ ਇੱਕ ਵਾਰੀ ਹੁਣ ਇਹਨਾਂ ਨੂੰ ਦਵਾਈ ਦੂਈ ਬੁਲਾ ਕੇ ਭਰਨੀ ਆ, ਫਿਰ ਟੀਕੇ ਭਰਾਂਗੇ ਤੇ ਫਿਰ ਜਿੱਦਣ ਇਹਨਾਂ ਦੇ ਹੁਣ ਦੁਬਾਰਾ ਰਿਜ਼ਲਟ ਆਉਂਦੇ ਨੇ ਤੇ ਦੱਸਾਂਗੇ ਨੇ। ਇਹਨਾਂ ਦੇ ਵਿੱਚੋਂ ਇੱਕ ਰਿਪੀਟਰ ਇਦਾਂ ਦੀ ਵੀ ਹੈ ਕਿ ਜਿਹਨੂੰ ਆਪਾਂ ਕੋਈ ਦਵਾਈ ਨਹੀਂ ਭਰੀ, ਕੁਝ ਨਹੀਂ ਸੀ ਕੀਤਾ, ਟੀਕੇ ਵੀ ਇਹਨੂੰ ਕੀਤੇ ਨੇ ਸਿੱਧੇ ਤੇ ਗੱਭਣ ਆਪਣਾ ਤੇ ਗੱਭਣ ਆਪਾਂ ਚੈੱਕ ਪਾਸ ਕੀਤੀ ਆ 2 ਮਹੀਨਿਆਂ ਦੀ। ਤੇ ਕਹਿਣ ਦਾ ਮਤਲਬ ਕਿ ਫਾਰਮ ਇੱਕ ਰੁਕਿਆ ਹੋਇਆ ਸੀ ਕੰਮਕਾਰ ਪੱਖੋਂ, ਇਹ ਥੋੜ੍ਹਾ ਰਿਪੀਟ ਕਰਨ ਡੈ ਪਏ ਜਾਨਵਰ ਤੇ ਤਾਂ ਕਰਕੇ ਤੇ ਇਹ ਆਪਾਂ ਸ਼ੁਰੂਆਤ ਕੀਤੀ ਆ, ਸਮਝ ਲਓ ਅੱਜ ਇਹਦੀ ਇੱਕ ਪਾਸ ਕਰਕੇ ਤੇ ਜਿੱਦਣ ਇਹ ਸਾਰੀਆਂ ਬਾਕੀਆਂ ਨਿਕਲਣਗੀਆਂ ਉਦਣ ਆਪਾਂ ਇੱਕ ਵੀਡੀਓ ਜ਼ਰੂਰ ਤਿਆਰ ਕਰਾਂਗੇ। ਤੇ ਇਹ ਗਾਂ ਦੀ ਹਿਸਟਰੀ ਇੱਕ ਵਾਰੀ ਵੀਰ ਨੂੰ ਆਪਾਂ ਜ਼ਰੂਰ ਪੁੱਛਾਂਗੇ ਕਿ ਕਿੰਨਾ ਕੁ ਖਰਚਾ ਖੁਰਚਾ ਆ ਗਿਆ। ਵੀਰ ਤੁਹਾਨੂੰ ਆਪੇ ਦੱਸ ਦੂ ਸਾਰੀ ਗੱਲਬਾਤ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਹੋਰ ਸੁਣਾਓ, ਠੀਕ ਠਾਕ?
ਬਸ ਵਧੀਆ ਭਾਜੀ।
ਤੇ ਇਹ ਜਿਹੜੀ ਗਾਂ ਵਾ ਆਪਣੀ ਅੱਜ ਨਿਕਲੀ ਇਹ ਵਾਲੀ, ਤੇ ਇਹਦਾ ਹੀ ਦੱਸਿਓ ਹਿਸਟਰੀ ਮਾੜੀ ਜੀ ਕੀ
ਭਾਜੀ ਪਹਿਲਾਂ ਸੈਕਸ਼ਨ ਸੀਮਨ ਲੱਗੇ ਸੀ ਅਰਨਾਡਾ ਵਾਲਿਆਂ ਦੇ ਦੋ, 800-800 ਦੇ ਸੀ ਉਹ, ਵੇਰਕੇ ਚ ਆਏ ਸੀਗੇ। ਉਹਦੇ ਬਾਅਦ ਲੱਗੇ ਇਹਨੂੰ ਫਿਰ ABS ਦੇ 1400-1400 ਵਾਲੇ, ਉਹ ਤਿੰਨ ਲੱਗੇ ਭਾਜੀ। ਉਹਦੇ ਬਾਅਦ ਫਿਰ ਇਹਨੂੰ ਜਰਸੀ ਦੇ ਲਾਏ ਉਹਨਾਂ ਕਿ ਜਰਸੀ ਵਾਲੇ ਰਿਜ਼ਲਟ ਦੇਣਗੇ, ਉਹ ਵੀ 800-800 ਰੁਪਏ ਦੇ ਸੀ, ਉਹਨਾਂ ਦਾ ਵੀ ਰਿਜ਼ਲਟ ਕੋਈ ਨਹੀਂ ਆਇਆ।
ਮਤਲਬ ਸੀਮਨ ਵੀ ਕਿੰਨੇ ਲੱਗੇ, ਇਹਦਾ ਮਤਲਬ ਰਿਪੀਟ ਵਾਹਵਾ ਵਾਰੀ ਕੀਤਾ ਇਹਨੇ।
ਅੱਠ ਨੌ ਸੀਮਨ ਲੱਗ ਗਏ ਜੇ ਇੰਪੋਰਟੈਂਟ ਹੀ। ਉਹਦੇ ਬਾਅਦ ਫਿਰ ਇਹਨੂੰ 250 ਰੁਪਏ ਵਾਲੇ ਦੂਸਰੇ ਲਾਏ ਉਹਨਾਂ HF।
ਹਾਂ ਹਾਂ।
ਚੰਗੇ ਵੇਖ ਕੇ।
ਸਹੀ ਹੈ।
ਉਹਨਾਂ ਦੇ ਵੀ ਰਿਜ਼ਲਟ ਨਹੀਂ ਦਿੱਤਾ। ਆਹ ਤੁਸੀਂ ਇੱਕ ਸੀਮਨ ਲਾਇਆ ਸੀ, ਅੱਜ ਚੈੱਕ ਹੋ ਗਈ ਹੈ।
ਮੈਨੂੰ ਲੱਗਦਾ ਡਬਲ ਵੀ ਨਹੀਂ ਲਾਇਆ, ਲੱਗਾ ਵੀ ਇੱਕੋ ਹੀ ਹੈ। ਠੀਕ ਹੈ।
ਸਿੰਗਲ ਪੀਸ ਲੱਗਾ ਜੇ ਇਹਨੂੰ।
ਠੀਕ ਹੈ, ਕਿਉਂਕਿ ਇੱਕ ਅੜਿਆ ਕੰਮ ਹੀ ਆਪਣਾ ਵੀ, ਹੈ ਨਾ।
ਹਾਲੇ ਦਾ ਅੱਜ ਸ਼ੁਰੂਆਤ ਵੀ ਨਹੀਂ ਲਿਆ।
ਸ਼ੁਰੂਆਤ ਅੱਜ ਹੋ ਚੁੱਕੀ ਹੈ, ਕਹਿਣ ਦਾ ਮਤਲਬ ਇੱਕ ਸਿਗਨਲ ਤੇ ਉਹਨੇ ਦੇ ਤਾ ਨਾ, ਜੇ ਇਹ ਬਣ ਗਈ ਆ, ਹੌਲੀ ਹੌਲੀ ਬਾਕੀਆਂ ਦਾ ਵੀ ਆਪਾਂ ਨੰਬਰ ਲਾਵਾਂਗੇ ਜ਼ਰੂਰ ਦਵਾਈ ਦੂਈ ਭਰ ਕੇ। ਪਰ ਇਹਦੀ ਹੈਰਾਨਗੀ ਕਿ ਇੱਕ ਟੀਕੇ ਤੇ ਸਿੱਧੀ ਕਿੱਦਾਂ ਇਹ ਗੱਭਣ ਹੋ ਗਈ, ਜਿਹੜੀ ਇੰਨੇ ਚਿਰ ਤੋਂ ਗੱਭਣ ਨਹੀਂ ਹੋਣ ਡਈ, ਹਨਾ, ਸੋਚੀਏ
ਤੇ। ਡਾਕਟਰ ਇਹ ਕਹਿੰਦਾ ਸੀ ਕਿ ਇਹਦੀ ਬੱਚੇਦਾਨੀ ਟੇਢੀ ਆ ਤੇ ਗੰਨ ਹੀ ਨਹੀਂ ਪਾਸ ਹੁੰਦੀ। ਇੱਕ ਦੋ ਵਾਰੀ ਕੋਈ ਵੀਰ ਆਇਆ ਸੀ, ਉਹਦੇ ਕੋਲ ਗੰਨ ਹੀ ਨਹੀਂ ਪਾਸ ਹੋਈ, ਕਹਿੰਦਾ ਟੇਢੀ ਆ ਤੇ ਬੜਾ ਜ਼ੋਰ ਲਾ ਕੇ।
ਤੇ ਮੈਂ ਕਿੰਨੇ ਚਿਰ ਚ ਟੀਕਾ ਕਿੰਨੀ ਸਪੀਡ ਚ ਲਾਇਆ ਸੀ?
ਤੁਸੀਂ ਸੀਮਨ ਸਪੀਡ ਹੀ ਮੇਰੇ ਖਿਆਲ ਨਾਲ ਕੋਈ 15-16 ਸੈਕਿੰਡ ਦੀ ਹੋਊਗੀ ਵੱਧ ਤੋਂ ਵੱਧ। ਸੀਮਨ ਲੱਗਾ, ਉਹ ਇੱਕੋ ਸੀਮਨ ਤੇ ਰਹਿ ਗਈ ਜੇ ਭਾਜੀ।
ਤੇ ਕਿਉਂਕਿ ਕੰਮ ਤੁਰ ਪਿਆ, ਇੱਥੋਂ ਥੋੜ੍ਹੀ ਆਸ ਹੋ ਗਈ ਆ ਕਿ ਨਹੀਂ ਹੁਣ ਬਣ ਗਈਆਂ ਬਾਕੀ ਵੀ, ਹੈ ਨਾ?
ਬਣ ਗਈਆਂ, ਕੋਈ ਗੱਲ ਨਹੀਂ ਭਾਜੀ।
ਤੇ ਬਾਕੀ ਕੰਮਕਾਰ ਉੱਦਾਂ ਕਿਵੇਂ ਲੱਗਦਾ ਢਿੱਲੋਂ ਸਾਹਿਬ ਦਾ?
ਬਸ ਵਧੀਆ ਭਾਜੀ, ਕੰਮ ਤੁਹਾਡਾ।
ਹੈਂ?
ਕੰਮ ਤੁਹਾਡਾ ਬਹੁਤ ਹਾਂਜੀ, ਹਾਂਜੀ।
ਲੱਗਦਾ ਅੱਜ ਸ਼ੁਰੂਆਤ ਹੋ ਗਈ ਆ। ਹੈਂ?
ਕੋਈ ਚੱਕਰ ਨਹੀਂ ਭਾਜੀ, ਵਧੀਆ ਜੀ।
ਤੇ ਵਧੀਆ ਕੰਮ ਅੱਜ ਆਪਾਂ ਕੀਤੀ ਹੈ ਸ਼ੁਰੂਆਤ, ਪਰ ਜਿੱਦਣ ਆਪਣੀਆਂ ਬਾਕੀ ਨਿਕਲਣਗੀਆਂ, ਉੱਦਣ ਆਪਾਂ ਸਾਰੀ ਗੱਲਬਾਤ ਕਰਨੀ ਆ, ਸਹੀ ਹੈ ਨਾ?
ਹਾਂਜੀ, ਹਾਂਜੀ।
ਤੇ ਇਹਦਾ ਮਤਲਬ ਰਿਪੀਟ ਕਾਫੀ ਸਮੇਂ ਦੀ ਕਰਨ ਡਈ ਸੀ, ਹੈ ਨਾ?
ਹਾਂ ਭਾਜੀ, ਪਿਛਲੇ ਸਾਲ ਦੀ ਵੱਛੀ ਸੂਈ ਜੇ, ਆਹ ਗਰਮੀਆਂ ਹੁਣ ਆ ਗਈਆਂ, ਹਿਸਾਬ ਲਾ ਲਓ।
ਅਜੇ ਤੇ ਲੋਕੀ ਦੂਜੇ ਸਾਨੂੰ ਰਿਪੀਟਰ ਮਿਲਦੀਆਂ, ਦੂਜੇ ਨਾਰਮਲ ਹੀ ਲਵਾਉਂਦੇ ਹੁੰਦੇ ਸੀਮਨ, ਪਰ ਇਹ ਆ ਕਿ ਤੁਸੀਂ ਖਰਚਾ ਵੀ ਬੜਾ ਕਰਤਾ ਇਹਦੇ ਤੇ ਪਹਿਲਾਂ, ਹਨਾ?
ਖਰਚਾ ਸਾਰੀਆਂ ਤੇ ਹੀ ਬੜਾ ਹੋਇਆ ਜੇ।
ਤੇ ਹੁਣ ਇਹ ਕੀ 150 ਚ ਗੱਭਣ ਹੋ ਗਈ। ਹੁਣ ਕਿੰਨੇ ਚ ਗੱਭਣ ਹੋ ਗਈ ਐ, ਸੱਚ ਦੱਸਣਾ।
ਹੁਣ ਤੇ ਗੱਭਣ, ਹਾਲੇ ਤੇ ਵੀਰ ਨੇ ਕੋਈ ਪੈਸਾ ਲਿਆ ਹੀ ਨਹੀਂ, ਗੱਭਣ ਕੀ ਕਹੀਏ ਆਪਾਂ। ਇੱਕੋ ਸੀਮਨ ਲਾਏ ਉਦਣ ਜਾਂਦੀ ਵਾਰੀ, ਕੋਈ ਚੱਕਰ ਨਹੀਂ, ਮੈਂ ਵੇਖ ਲੈਂਦੇ।
ਬਾਕੀ ਉਹਨੇ ਮੱਤ ਸਮਝਦਾਰੀ ਦਿੱਤੀ, ਦਿਮਾਗ ਦਿੱਤਾ, ਉਹ ਆਂਹਦਾ ਇਹਨਾਂ ਨੂੰ ਸੈੱਟ ਕਰੋ ਤੇ ਬਾਕੀ ਵੀ ਸੈੱਟ ਹੋ ਜਾਣਗੀਆਂ, ਕੋਈ ਵੱਡੀ ਗੱਲ ਨਹੀਂ। ਜੇ ਇਹ ਬਣ ਗਈ ਆ, ਆਪਾਂ ਬਾਕੀ ਵੀ ਬਣਾਉਣੀਆਂ। ਦਿਲ ਨਹੀਂ ਛੱਡਣਾ ਮੇਰੇ ਵੀਰ ਨੇ, ਕੋਈ ਗੱਲ ਨਹੀਂ, ਨਾਲ ਆ। ਆਪਾਂ ਫਾਰਮ ਜਿਹੜਾ ਰੁਕਿਆ ਕੰਮ, ਇਹਨੂੰ ਤੋਰਨਾ ਵਾ। ਠੀਕ ਹੈ, ਸਹੀ ਗੱਲ ਹੈ ਨਾ? ਤੇ ਬਾਕੀ ਖੁਸ਼ ਹੈ ਨਾ ਜਾਂਦੇ ਜਾਂਦੇ? ਬਸ ਇੰਨੀ ਕੁ ਗੱਲ। ਓਕੇ ਆ ਕੰਮ?
ਖੁਸ਼ੀ ਹੈ ਜੀ।
ਠੀਕ ਹੈ। ਤੇ ਆਹ ਗਾਈਂ ਭਰਾ ਨਾਲ ਥੋੜ੍ਹੀ ਬਹੁਤੀ ਗੱਲਬਾਤ ਕੀਤੀ, ਕਹਿੰਦੇ ਕਿ ਸੀਮਨ ਹੀ ਮਤਲਬ ਇੰਨੇ ਸੈਕਸਡ ਲੱਗ ਗਏ ਨੇ, 9-10 ਸੀਮਨ ਲੱਗ ਗਏ ਨੇ। ਤੁਹਾਨੂੰ ਪਤਾ ਸੈਕਸਡ ਦਾ ਖਰਚਾ ਬੜਾ ਆ ਜਾਂਦਾ, ਤੇ ਹੁਣ ਆਪਾਂ ਇੱਕੋ ਸੀਮਨ ਤੇ ਗੱਭਣ ਕਰਤੀ ਆ। ਬਾਕੀ ਇਹਨਾਂ ਦੇ ਵਿੱਚੋਂ ਵੀ ਆ ਰਿਪੀਟਰਾਂ ਹੈਗੀਆਂ ਨੇ, ਇਹਨਾਂ ਦਾ ਆਪਾਂ ਦਵਾਈ ਦਵੂਈ ਕਰਕੇ ਤੇ ਫੇਰ ਆਪਾਂ ਜ਼ਰੂਰ ਕਰਾਂਗੇ। ਕਈ ਵੀਰ ਮੇਰੇ, ਇੱਕ ਆਪਾਂ ਗੱਲ ਕਰਨੀ, ਕਈ ਵੀਰ ਮੇਰੇ ਕਹਿੰਦੇ ਆ ਕਿ ਢਿੱਲੋਂ ਸਾਹਿਬ, ਤੁਹਾਡੇ ਕੋਲ ਨੁਕਤਾ ਨਕਤਾ ਕੀ ਆ, ਕੀ ਕਰਦੇ ਰਿਪੀਟਰਾਂ ਤੇ? ਦੱਸੀਂ ਵੀਰ, ਕੀ ਨੁਕਤਾ ਵਰਤ ਉਹਤੇ ਤੇ ਕੀ ਵਰਤਤਾ?
ਨਹੀਂ ਵਰਤਿਆ ਵੀਰ, ਸਿਰਫ ਇੱਕ ਸੀਮਨ ਲਾਇਆ ਵਾ, ਕੋਈ ਚੱਕਰ ਨਹੀਂ। ਬਸ ਗਨ ਪਾਸ ਕਰਨੀ ਆਉਣੀ ਚਾਹੀਦੀ ਯਾਰ ਬੰਦੇ ਨੂੰ, ਹੋਰ ਕੋਈ ਚੱਕਰ ਹੀ ਨਹੀਂ।
AI ਦਾ ਸਹੀ।
ਜਿਹਦੇ ਕੋਲ ਗਨ ਪਾਸ ਹੋ ਜਾਂਦੀ, ਜਦੋਂ ਇੰਜੈਕਸ਼ਨ ਸਹੀ ਚੱਲ ਗਿਆ, ਕੋਈ ਚੱਕਰ ਹੀ ਨਹੀਂ ਗਾ।
ਸਹੀ ਗੱਲ ਹੈ।
ਭਾਜੀ, ਬੜੇ ਚਿਰ ਦੀ ਰਿਪੀਟਰ ਚੱਲਣ ਡਈ ਸੀ।
ਚਲੋ ਕੋਈ ਗੱਲ ਨਹੀਂ, ਵਧੀਆ ਖੁਸ਼ੀ ਹੋਈ ਹੈ ਮੇਰਾ ਭਰਾ। ਇਹ ਕਰਕੇ ਇਹ ਗੱਲਬਾਤ ਹੈ ਕਿ ਮਤਲਬ ਕੋਈ ਨੁਕਤੇ ਨਕਤੇ ਨਹੀਂ ਆ, ਕਿਰਪਾ ਕੁਰਪਾ ਹੀ ਹੁੰਦੀ ਆ ਰੱਬ ਦੀ, ਸੱਚੇ ਪਾਤਸ਼ਾਹ ਦੀ। ਤੇ ਪਿੰਡ ਅਠਵਾਲ ਦੇ ਵਿੱਚ ਆ, ਡੇਅਰੀ ਫਾਰਮ ਹੈ ਛੋਟਾ ਜਿਹਾ ਵੀਰ ਦਾ। ਤੇ ਚਲੋ ਆਪਾਂ ਰਲ ਮਿਲ ਕੇ ਆਪਾਂ ਸਾਰੀਆਂ ਜਿਹੜੀਆਂ ਰੁਕੀਆਂ ਹੋਈਆਂ ਨੇ ਤੇ ਉਹ ਤੋਰਾਂਗੇ, ਕਰਾਂਗੇ। ਇੱਕ ਜਿਹੜੀ ਇਹਨਾਂ 'ਚ ਵੱਛੀ, ਉਹਨੂੰ ਕਿੰਨਾ ਸਮਾਂ ਹੋ ਗਿਆ ਸੀ ਭਲਾ?
ਉਹ ਆ ਬੈਠੀ ਆ ਭਾਜੀ।
ਆਹ ਵੱਛੀ ਹੈ।
ਇਹਨੂੰ ਭਾਜੀ 1 ਸਾਲ ਤੇ 2 ਮਹੀਨੇ ਹੋ ਚੱਲੇ ਰਿਪੀਟ ਚੱਲਦੀ ਨੂੰ।
ਕੋਈ ਗੱਲ ਨਹੀਂ, ਇਹਨੂੰ ਦਵਾਈ ਦਵੂਈ ਭਰ ਕੇ ਆ ਲੈਣ ਦੇ ਰੇਂਜ 'ਚ, ਇਹਦਾ ਵੀ ਕਰਾਂਗੇ ਸੈੱਟ ਕੰਮ। ਇਹ ਵੈੜ ਆ ਤੇ ਅਜੇ ਸੂਈ ਨਹੀਂ ਹੈਗੀ ਇਹ। ਤੁਸੀਂ ਬਹਾਨੀ ਵੇਖ ਕੇ ਇਹ ਨਾ ਸਿਸਟਮ ਲਾਇਆ ਹੋਵੇ ਤੇ ਸੂਈ ਸਾਈ ਆ, ਸੂਈ ਨਹੀਂ ਇਹਨੇ। ਚਲੋ ਜਦੋਂ
ਖੁਰਾਕ ਨਾਲ ਹੀ ਦੁੱਧ ਦੇਣ ਡਈ।
ਖੁਰਾਕ ਨਾਲ ਦੇਣ ਡਈ, ਹਾਰਮੋਨ ਚਲੋ ਬਣਦੇ ਨੇ, ਉਤਰ ਆਉਂਦਾ ਦੁੱਧ ਦੱਧ ਆਪੇ ਹੀ। ਇਹ ਕੋਈ ਬੜੇ ਡੰਗਰਾਂ ਦਾ ਉਤਰਦਾ ਵਾ, ਇਹ ਕਰਕੇ ਫਸਟ ਟਾਈਮਰ ਆ ਜੀ। ਅਜੇ ਪਹਿਲੀ ਵਾਰੀ ਬਾਨੀ ਆ ਤੇ ਬਹੁਤ ਟਾਈਮ ਹੋ ਗਿਆ ਇਹਨੂੰ। ਇਹ ਵੀ ਸੈੱਟ ਕਰਾਂਗੇ ਜਲਦੀ ਆਪਾਂ। ਤੇ ਇੱਕ ਤੇ ਹੀ ਆਪਾਂ ਸ਼ੁਰੂਆਤ ਕਰਤੀ ਹੈ ਤੇ ਹੌਲੀ ਹੌਲੀ ਬਾਕੀ ਵੀ ਗੱਭਣ ਕਰਾਂਗੇ। ਤੇ ਮੇਰੇ ਭਰਾ ਇੱਕ ਭਰਾ ਸਾਡਾ ਹੋਰ ਜਵਾਬ ਸੀ, ਆਂਹਦਾ ਕਿ ਪੰਜਾਬੀ ਦੀ ਐਸੀ ਤੈਸੀ ਕਰੀ ਜਾਂਦੇ ਤੁਸੀਂ ਵੀਡੀਓ 'ਚ। ਓ ਭਰਾਵਾ, ਸਾਡੀ ਤੇ ਮਾਝੇ ਦੀ ਬੋਲੀ ਏਦਾਂ ਦੀ ਆ, ਹੁਣ ਕੀ ਸਿੱਧੀ ਬੋਲੀ ਹਿੱਕ 'ਚ ਵੱਜਣ ਵਾਲੀ, ਸਾਡੀ ਬੋਲੀ ਸਿੱਧੀ ਏਦਾਂ ਦੀ ਆ, ਠੀਕ ਐ ਨਾ? ਤੂੰ ਹੁਣ ਸਾਨੂੰ ਸਿਖਾ ਨਾ ਭਰਾਵਾ ਕਿ ਪੰਜਾਬੀ ਕਿੱਦਾਂ ਸਿੱਖਣੀ, ਪੰਜਾਬੀ ਚੋਂ ਹੀ ਨਿਕਲੇ ਆ ਤੇ ਪੰਜਾਬੀ ਬੋਲਣੀ ਆ। ਕਈ ਮੇਰੇ ਭਰਾ ਤੇ ਚਲੋ ਮੈਂ ਤੁਹਾਨੂੰ ਆਪਣੇ ਦਰਸ਼ਨ ਕਰਾ ਦੇਣਾ। ਕਈ ਆਪਣੇ ਭਰਾ ਜਿਹੜੇ ਕਹਿੰਦੇ ਨੇ ਕਿ ਹਿੰਦੀ 'ਚ ਵੀਡੀਓ ਬਣਾਓ, ਬਾਹਰੋਂ ਜਿਹੜੀਆਂ ਕਮੈਂਟ ਆਉਂਦੇ ਨੇ, ਉਹਨਾਂ ਦੀ ਗੱਲ ਛੱਡ ਕੇ ਫਿਰ ਵੀ ਆਪਾਂ ਪੰਜਾਬੀ 'ਚ ਗੱਲਬਾਤ ਕਰਨ ਡਏ ਆਂ, ਆਪਣੀ ਪੰਜਾਬੀ ਨੂੰ ਅੱਗੇ ਰੱਖਦੇ ਆਂ, ਆਪਣੀ ਪੰਜਾਬੀ ਨੂੰ ਪਿਆਰ ਕਰਦੇ ਆਂ। ਤੇ ਇਹ ਕਹਿੰਦੇ ਕਿ ਪੰਜਾਬੀ ਦੀ ਐਸੀ ਤੈਸੀ। ਸਤਿ ਸ੍ਰੀ ਅਕਾਲ ਤੋਂ ਲੈ ਕੇ ਵਾਹਿਗੁਰੂ ਜੀ ਕਾ ਖਾਲਸਾ ਤੇ ਸਮਾਪਤੀ ਹੁੰਦੀ ਆ ਆਪਣੀ। ਤੇ ਤੁਹਾਨੂੰ ਬੋਲੀ ਨਾ ਸਿਖਾਇਆ ਕਰੋ, ਠੀਕ ਐ ਜੀ। ਤੇ ਇਸ ਕਰਕੇ ਮੇਰੇ ਭਰਾ ਚੰਗਾ ਜੇ ਕਮੈਂਟ ਕਰਨਾ ਹੁੰਦਾ ਤਾਂ ਚੰਗਾ ਕਰਿਆ ਕਰੋ, ਕੋਈ ਫਾਇਦਾ ਨਹੀਂ ਮਾੜਾ ਕਰਨ ਦਾ, ਕਿਉਂਕਿ ਮਾੜਾ ਕਰਨ ਨਹੀਂ ਡਏ ਆਪਾਂ। ਹਰ ਰੁਕਿਆ ਫਾਰਮ ਦੀ ਕੋਸ਼ਿਸ਼ ਹੈ ਕਿ ਆਪਾਂ ਤੋਰਦੇ ਆਂ ਆਪਣੇ ਦਿਮਾਗ ਨਾਲ, ਤਰੀਕੇ ਨਾਲ। ਚਲੋ ਠੀਕ ਆ ਫਿਰ ਮੇਰੇ ਵੀਰ, ਲਾਈਕ ਤੇ ਸ਼ੇਅਰ ਜ਼ਰੂਰ ਵੀਡੀਓ ਨੂੰ ਕਰਿਓ। ਚੰਗਾ ਜੀ, ਸਤਿ ਸ੍ਰੀ ਅਕਾਲ।